ਕਿੱਥੇ ਹੈ 1000 ਰੁਪਿਆ ਮਹਿਲਾਵਾਂ ਦਾ ਇਹ ਪੁੱਛ ਰਹੀਆਂ ਨੇ ਮਹਿਲਾਵਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਰ ਰਹੀਆਂ ਨੇ ਵਿਰੋਧ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੀਆਂ ਨੇ ਅਰ ਦੱਸਦੀ ਹੈ ਕਿ ਹਜ਼ਾਰ ਹਜ਼ਾਰ ਰੁਪਏ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ 2 ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਨੂੰ ਤਾਂ ਮਹਿਲਾਵਾਂ ਨੇ ਪ੍ਰਦਰਸ਼ਨ ਕੀਤਾ ਹੈ ਤਾਂ ਦੱਸਦੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ 1000 ਰੁਪਇਆ ਮੰਗਿਆ ਗਿਆ ਹੈ ਉਹਨਾਂ ਦਾ ਕਹਿਣਾ ਕਿ 2 ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਹਜੇ ਤੱਕ ਸਾਨੂੰ 1 ਰੁਪਇਆ ਨਹੀਂ ਦਿੱਤਾ ਕਿੱਥੇ ਹੈ 1000 ਰੁਪਏ ਵਾਲਾ ਵਾਅਦਾ ਮਹਿਲਾਵਾਂ ਪੁੱਛ ਰਹੀਆਂ ਨੇ ਆਮ ਆਦੀ ਪਾਰਟੀ ਤੋਂ ਨਾਨਾ ਮਸੀਹਾ ਦੇ ਸਵਾਰ ਨੂੰ ਖੁੱਛੀ ਦਿੱਸਿਆ ਗਿਆ ਤੇ ਸਾਡੇ ਸਾਰੇ ਮੈਂ ਜੀਤ ਕੋ ਸੰਧੂ ਪੰਜਾਬ ਦੀ ਮਹਿਲਾ ਮੋਰਚਾ ਵੱਲੋਂ ਅੰਮ੍ਰਿਤਸਰ ਦੀ ਭਰਭਾਰੀ ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਾਰੀਆਂ ਭੈਣਾਂ ਨੇ ਪ੍ਰੋਟੈਸਟ ਕੀਤਾ ਹੈ ਤੇ ਜਿਹੜਾ ਕਿ ਭਗਵੰਤ ਮਾਨ ਸਰਕਾਰ ਫੇਲਿਅਰ ਹੋਈ ਹੈ ਹਰ ਇੱਕ ਵਾਦੇ ਤੇ ਫੇਲ ਹੋਈ ਹੈ ਉਹਨੇ ਕੋਈ ਵੀ ਵਾਦਾ ਪੂਰਾ ਨਹੀਂ ਕੀਤਾ ਧੰਨਵਾਦ ਪਹਿਲੇ ਨੀਲੇ ਕਾਟਾ ਨੂੰ ਲੈ ਕੇ ਲੋਕ ਰੋਂਦੇ ਰਹੇ ਕਿਨਾਂ ਦੇ ਲੋਕ ਨੀਲੇ ਕਾਟ ਕਟਵਾ ਦਿੱਤੇ ਇਸ ਨੂੰ ਨਜ਼ਰੀ ਦੇ ਆ ਆ ਲੋਕ ਸਭਾ ਇਲੈਕਸ਼ਨ ਆ ਰਹੇ ਨਾ ਤੇ ਇਹਨਾਂ ਨੇ ਇਹਨੇ ਕਾਰ ਦੀ ਸ਼ੁਰੂਆਤ ਕੀਤੀ ਹੈ ਪਰ ਇਹ ਵੀ ਨਹੀਂ ਪਤਾ ਕਿ ਇਸ ਇਲੈਕਸ਼ਨ ਤੱਕ ਹੈ ਕਿ ਬਾਅਦ ਚੋ ਤੱਕ ਹੈ ਇਸੇ ਕੋਈ ਪ੍ਰੋਸ਼ਾਨੀ ਕਿੰਨਾ ਜਾ ਸਕਦਾ ਤੇ ਕੋ ਮੰਗਿਆ ਅੱਜ ਅਸੀਂ 1000 ਰੁਪਏ ਜਿਹੜਾ ਇਹਨਾਂ ਨੇ ਵਾਦਾ ਕੀਤਾ ਸੀ ਉਹ 1000 ਰੁਪਏ ਅਜੇ ਤੱਕ ਕਿਸੇ ਦੇ ਅਕਾਊਂਟ ਵਿੱਚ ਪਿਆ ਨਹੀਂ ਹੈ ਬਲਕਿ ਇਹਦੇ ਨਾਲ ਬਹੁਤ ਕੁਝ ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਜੋ ਕਿ ਨਹੀਂ ਆਣੀਆਂ ਚਾਹੀਦੀਆਂ ਸੀ 26 ਜਨਵਰੀ ਨੂੰ ਇਹਨਾਂ ਨੇ ਆਪਣਾ ਬਿਆਨ ਦੇ ਕੇ ਸਪੀਚ ਦੇ ਕੇ ਬਹੁਤ ਗਲਤ ਮੈਸੇਜ ਕੀ ਹਾਕਰ ਕੋਈ ਗਰਭਤੀ ਮੇਲਾ ਦਾ ਮੈਂ ਮੇਰੀ ਵਾਈਫ ਜਿਹੜੀ ਗਰਭਤੀ ਹੋਈ ਆ 7 ਮਹੀਨੇ ਦੀ ਮੈਂ ਉਹਦਾ ਟੈਸਟ ਨਹੀਂ ਕਰਵਾਇਆ ਭਗਵੰਤ ਮਾਨ ਜੀ ਉਹ ਟੈਸਟ ਕਰਵਾਉਂਦਾ ਸਾਡੇ ਦੇਸ਼ ਵਿੱਚ ਟੈਸਟ ਕਰਵਾਣਾ ਇਹਨਾਂ ਹੀ ਸਾਨੂੰ ਨੇ ਨਪਰਾਣ ਹੈ ਇੰਨੇ ਹੀ ਤੁਹਾਨੂੰ ਨਹੀਂ ਪਤਾ ਜੀ ਤੁਹਾਨੂੰ ਹੋਰ ਕੀ ਪਤਾ ਤੁਹਾਨੂੰ ਸਿਰਫ ਇੰਨਾ ਪਤਾ ਹੈ ਜੀ ਪੈਸੇ ਲਵੋ ਲੋਨ ਲਵੋ ਸੈਂਟਰ ਸਰਕਾਰ ਨੂੰ ਪੈਸੇ ਚੱਕੋ ਤੇ ਆਪਣੇ ਸਾਰੇ ਵਿਕਿਆਪਨਾ ਦੇ ਨਾਮ ਤੇ ਆਪਣੇ ਮੁੱਢਲੇ ਖਰਚੇ ਪੂਰੇ ਕਰੋ ਇਸ ਤੋਂ ਇਲਾਵਾ ਤੁਸੀਂ ਜਨਤਾ ਵਾਸਤੇ ਕੁਝ ਨਹੀਂ ਕਰ ਸਕਦੇ ਇੰਡਸਟਰੀ ਅੰਮ੍ਰਿਤਸਰ ਤੋਂ ਬਾਹਰ ਜਾਂਦੀ ਜਾ ਰਹੀ ਹੈ ਲੋਕ ਡਰ ਨਾਲ ਡਰ ਕੇ ਸਾਡੇ ਡਿਪਾਰਟਮੈਂਟ ਦੇ ਇੱਕ ਮਾਂ ਦੇ ਲੋਕ ਇੰਡਸਟਰੀ ਸੀਸੀ ਕਰਕੇ ਬਾਹਰ ਜਾ ਰਹੀ ਹੈ ਧਰਮਾਂ ਜਿਹੜਾ ਧਿਆਨ ਪੰਜਾਬ ਵਿੱਚ ਨਾ ਹੋ ਕੇ ਕੇਜਰੀਵਾਲ ਦੇ ਨਾਲ ਹੋਰ ਡਟਾ ਜਾ ਕੇ ਆਪਣਾ ਆਪਣਾ ਪ੍ਰਸਾਰ ਕਰਦੇ ਨੇ ਜਿਹੜਾ ਪੰਜਾਬ ਦਾ ਪੈਸਾ ਉਹ ਸਾਰਾ ਹੋਰ ਪਾਸੇ ਵੀ ਗਿਆ ਆਪਣਾ ਤੇ ਲਾਇਆ ਜਾਂਦਾ ਹੈ ਕੇਜਰੀਵਾਲ ਦੇ ਨਾਲ ਜਾ ਜਾ ਕੇ ਅੱਜ ਕੇਜਰੀਵਾਲ ਦੀ ਹਾਲਾਤ ਕੀ ਬਣੇ ਹੋਏ ਨੇ ਉਹਨਾਂ ਕੋਲ ਪੈਸਾ ਨਹੀਂ ਹੈ ਕਿਉਂਕਿ ਉਹ ਬਹੁਤ سارے ਘਟਾਲਿਆਂ ਵਿੱਚ ਫਸ ਚੁੱਕੇ ਨੇ ਖਾਸ ਕਰਕੇ ਸ਼ਰਾਬ ਘਟਾਲੇ ਤੁਸੀਂ ਦੇਖਦੇ ਹੋ ਆ ਆਵੇ ਪਾਰਟੀ ਦਾ ਨਾਮ ਆਂਦਾ ਇੱਕ ਜਦੋਂ ਪੰਜਾਬ ਆ ਵੀ ਤਾਂ ਨਾਮ ਆਵੇ ਤੇ ਪੰਜਾਬ ਦਾ ਸਾਰਾ ਪੈਸਾ ਹੋਰ ਸਟੇਟਾਂ ਵਿੱਚ ਲੱਗੀ ਜਾ ਰਿਹਾ ਹੈ ਤੇ ਪੰਜਾਬ ਵਾਸਤੇ ਕੁਝ ਵੀ ਨਹੀਂ ਹੈ ਇਸੇ ਕਰਕੇ ਜਦ ਪੰਜਾਬ ਵਿੱਚ ਕੋਈ ਰੋਜ਼ਗਾਰ ਨਹੀਂ ਹੋਏਗਾ ਕਾਰੋਬਾਰੀ ਨਹੀਂ ਹੋਏਗਾ ਇੰਡਸਟਰੀ ਹੋਰ ਪਾਸੇ ਜਾਣਗੀ ਆਪਣੇ ਆਣ ਵਾਲੇ ਬੱਚੇ ਦਾ ਮੈਂ ਦੱਸਦੀ ਕਿ ਅੰਮ੍ਰਿਤਸਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਮਹਿਲਾਵਾਂ ਦੇ ਵੱਲੋਂ ਹਜ਼ਾਰ ਰੁਪਏ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰੇ ਆ ਕਿ ਵਾਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਵੇਗਾ 2 ਸਾਲ ਹੋ ਚੁੱਕੇ ਨੇ ਤੇ 24000 ਰੁਪਇਆ ਹੋ ਚੁਕਿਆ ਮਹਿਲਾਵਾਂ ਦਾ ਕਹਿਣਾ ਹੈ ਕਿ ਹਜੇ ਤੱਕ ਸਾਨੂੰ 1 ਰੁਪਇਆ ਨਹੀਂ ਦਿੱਤਾ ਜਿਸ ਨੂੰ ਲੈ ਕੇ ਮਹਿਰਾਮ ਮਹਿਲਾਵਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਰੋਧ ਦੇ ਵਿੱਚ ਨਾਰੇਬਾਜ਼ੀ ਇਹਨਾਂ ਮਹਿਲਾਵਾਂ ਦੇ ਵੱਲੋਂ ਕੀਤੀ ਜਾ ਰਹੀ